ਪਰਿਵਾਰ ਆਉਂਦੇ ਨੇ ਬੀਬੀਆਂ, ਹਾਸਾ ਮਜ਼ਾਕ ਸ਼ਬਦ ਦਾਦਕੇ ਪਰਿਵਾਰ ਦੀਆਂ ਬੀਬੀਆਂ ਬੋਲਦੀਆਂ ਨੇ। ਅੱਗੇ ਜਵਾਬ ਨਾਨਕੇ ਪਰਿਵਾਰ ਦੀਆਂ ਬੀਬੀਆਂ ਦਿੰਦੀਆਂ ਨੇ। ਜਿਹੜੇ ਹਾਸੇ ਮਜ਼ਾਕ ਦੇ ਸ਼ਬਦ ਹੈ, ਇਹਨਾਂ ਨੂੰ ਆਪਾਂ ਸਿੱਠਣੀਆਂ ਆਖਦੇ ਹਾਂ। ਅਸੀਂ ਹੁਣ ਸਿੱਠਣੀਆਂ ਰਾਹੀਂ ਤੁਹਾਡੇ ਨਾਲ ਸਾਂਝ ਪਾਉਣੀ ਹੈ। ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਦੇ ਵਿਆਹ ਪੁਰਬ ਨੂੰ ਮੋਹਾਲੀ ਸੰਗਤਾਂ ਮਨਾਉਂਦੀਆਂ ਨੇ। ਚੰਡੀਗੜ੍ਹ ਉੱਥੋਂ ਸਾਨੂੰ ਬੀਬੀਆਂ ਦਾ ਫੋਨ ਆਇਆ, ਕਹਿਣ ਲੱਗੇ, ਭੈਣ ਜੀ, ਅਸੀਂ ਤੁਹਾਡੇ ਤੋਂ ਸਿੱਠਣੀਆਂ ਸੁਣਨੀਆਂ। ਮੈਂ ਕਿਹਾ, ਬੀਬੀਆਂ ਨੂੰ ਕੀ ਪਤਾ ਹੁੰਦਾ ਵੀ ਸਿੱਠਣੀਆਂ ਕੀ ਹੁੰਦੀਆਂ, ਉਹ ਵੀ ਮੋਹਾਲੀ ਚੰਡੀਗੜ੍ਹ ਦੀਆਂ ਬੀਬੀਆਂ ਨੂੰ। ਉਹ ਕਹਿਣ ਲੱਗੀਆਂ, ਭੈਣ ਜੀ, ਸਾਨੂੰ ਪਤਾ ਹੈ ਸਿੱਠਣੀਆਂ ਕੀ ਹੁੰਦੀਆਂ, ਅਸੀਂ ਸਿੱਠਣੀਆਂ ਸੁਣਨੀਆਂ। ਤੇ ਪਿੰਡਾਂ ਦੇ ਬੀਬੀਆਂ ਨੂੰ ਚੇਤਾ ਹੀ ਭੁੱਲ ਗਿਆ ਵੀ ਸਿੱਠਣੀਆਂ ਕੀ ਹੁੰਦੀਆਂ ਨੇ। ਜਦੋਂ ਜੰਜ ਪਹੁੰਚੀ ਨਾ, ਤੇ ਬਟਾਲੇ ਦੀਆਂ ਬੀਬੀਆਂ ਮਜ਼ਾਕ ਕਰਨ ਲੱਗੀਆਂ ਨੇ ਜਾਂਝੀਆਂ ਨੂੰ। ਕੁੜੀਆਂ ਇਕੱਠੀਆਂ ਹੋ ਕੇ ਆਈਆਂ, ਮਖੌਲ ਕਰਨ ਲੱਗੀਆਂ, ਸਿੱਠਣੀਆਂ ਦੇਣ ਲੱਗੀਆਂ। ਅੱਜ ਵੀ ਰਿਵਾਜ ਹੈ ਉੱਥੇ। ਜਦੋਂ ਸਿੱਠਣੀਆਂ ਦੇਣ ਲੱਗੀਆਂ, ਫਿਰ ਮਹਾਰਾਜ ਦਾ ਬਚਪਨ ਦਾ ਬੇਲੀ ਭਾਈ ਮਰਦਾਨਾ ਅੱਗੇ ਆ ਗਿਆ। ਭਾਈ ਮਰਦਾਨੇ ਨੂੰ ਗੱਲ ਬੜੀ ਆਉਂਦੀ ਸੀ। ਕਹਿੰਦਾ, ਹੁਣ ਸਾਰੇ ਜਾਣੇ ਪਿੱਛੇ ਹੋ ਜਾਓ, ਆਹ ਜਿਹੜੀਆਂ ਬੀਬੀਆਂ ਮਜ਼ਾਕ ਕਰਦੀਆਂ ਐ, ਮਖੌਲ ਕਰਦੀਆਂ, ਇਹਨਾਂ ਨੂੰ ਜਵਾਬ ਦੇਣ ਵਾਸਤੇ ਮੈਂ ਕੱਲਾ ਹੀ ਬਥੇਰਾ। ਆ ਤੱਕੋ ਜਰਾ, ਸਵਾਲ ਜਵਾਬ, ਬੀਬੀਆਂ ਨੂੰ ਜਵਾਬ ਦਿੰਦਾ ਭਾਈ ਮਰਦਾਨਾ, ਸਵਾਲ ਜਵਾਬ, ਸਿੱਠਣੀਆਂ ਮੇਰੇ ਨਾਲ ਦੇ ਸਾਥੀ ਇਉਂ ਕਹਿ ਰਹੇ ਨੇ।
ਆਉਂਦੀ ਕੁੜੀਏ, ਜਾਂਦੀ ਕੁੜੀਏ, ਆਉਂਦੀ ਕੁੜੀਏ, ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਗਾਨਾ, ਨਾ ਲੱਡੂਆਂ ਦੀ ਖੈਰ ਦਿਸੇ, ਵੈਰੀ ਲੱਡੂਆਂ ਦਾ ਆਇਆ ਮਰਦਾਨਾ, ਨਾ ਲੱਡੂਆਂ ਦੀ ਖੈਰ ਦਿਸੇ।
ਆਉਂਦੀ ਕੁੜੀਏ, ਜਾਂਦੀ ਕੁੜੀਏ, ਆਉਂਦੀ ਕੁੜੀਏ, ਜਾਂਦੀ ਕੁੜੀਏ, ਕਾਹਨੂੰ ਮਾਰਦੀ ਫਿਰੇ ਤੂੰ ਤਾਨਾ?
ਨੀ ਸਾਥੀ ਗੁਰੂ ਨਾਨਕ ਦਾ, ਭਾਗਾਂ ਵਾਲਾ ਹੈ ਭਾਈ ਮਰਦਾਨਾ, ਨੀ ਸਾਥੀ ਗੁਰੂ ਨਾਨਕ ਦਾ।
ਆਉਂਦੀ ਕੁੜੀਏ, ਜਾਂਦੀ ਕੁੜੀਏ, ਆਉਂਦੀ ਕੁੜੀਏ, ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਗੋਲਾ, ਨੀ ਲਾੜਾ ਬਣ ਸਾਧ ਆ ਗਿਆ। ਪਾਇਆ ਗਲ ਵਿੱਚ ਭਗਵਾਂ ਚੋਲਾ, ਨੀ ਲਾੜਾ ਬਣ ਸਾਧ ਆ ਗਿਆ।
ਆਂਦੀ ਕੁੜੀਏ, ਜਾਂਦੀ ਕੁੜੀਏ, ਆਉਂਦੀ ਕੁੜੀਏ, ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਝੋਲਾ, ਸੁਲੱਖਣੀ ਦੇ ਭਾਗ ਜਾਗ ਪਏ, ਵਰ ਮਿਲਿਆ ਸੁਲੱਖਣੀ ਨੂੰ ਭੋਲਾ, ਸੁਲੱਖਣੀ ਦੇ ਭਾਗ ਜਾਗ ਪਏ।
ਆਉਂਦੀ ਕੁੜੀਏ, ਜਾਂਦੀ ਕੁੜੀਏ, ਆਉਂਦੀ ਕੁੜੀਏ, ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਆਰੀ, ਨੀ ਲਾਗੀਆਂ ਨੂੰ ਲਾਗ ਦੇਣ ਤੋਂ, ਪਿਤਾ ਲੁਕਦਾ ਫਿਰੇ ਪਟਵਾਰੀ, ਨੀ ਲਾਗੀਆਂ ਨੂੰ ਲਾਗ ਦੇਣ ਤੋਂ।
ਆਂਦੀ ਕੁੜੀਏ, ਜਾਂਦੀ ਕੁੜੀਏ, ਆਂਦੀ ਕੁੜੀਏ, ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਬਾਰੀ, ਨੀ ਭਰ ਭਰ ਵੰਡੇ ਝੋਲੀਆਂ, ਆਇਆ ਖੁਸ਼ੀਆਂ 'ਚ ਕਾਲੂ ਪਟਵਾਰੀ, ਨੀ ਭਰ ਭਰ ਵੰਡੇ ਝੋਲੀਆਂ।
ਜਾਂਝੀ ਅੰਨ੍ਹੇ ਨੰਗੇ ਆਏ ਪੋਰਾ ਜੱਚਦੇ ਨਹੀਂ, ਜਾਂਝੀ ਅੰਨ੍ਹੇ ਨੰਗੇ ਆਏ ਪੋਰਾ ਜੱਚਦੇ ਨਹੀਂ, ਖਾ ਗਏ ਸਾਰੀ ਮਠਿਆਈ ਇਹ ਤਾਂ ਰੱਜਦੇ ਨਹੀਂ, ਖਾ ਗਏ ਸਾਰੀ ਮਠਿਆਈ ਇਹ ਤਾਂ ਰੱਜਦੇ ਨਹੀਂ।
ਜਾਂਝੀ ਅੰਨ੍ਹੇ ਨਹੀਂਓ ਆਖੋ ਇਹ ਘਰ ਰੱਬ ਦੇ, ਜਾਂਝੀ ਨਹੀਂ ਆਖੋ ਇਹ ਪਿਆਰੇ ਰੱਬ ਦੇ। ਗਾਉਂਦੇ ਮਿੱਠੀ ਗੁਰਬਾਣੀ ਬੜੇ ਸੋਹਣੇ ਲੱਗਦੇ, ਗਾਉਂਦੇ ਮਿੱਠੀ ਗੁਰਬਾਣੀ ਬੜੇ ਸੋਹਣੇ ਲੱਗਦੇ।
ਸਾਰੇ ਇੱਕੋ ਜਿਹੇ ਜਾਂਝੀ ਨਹੀਂਓ ਵਾਰੀ ਲੱਭਦਾ, ਸਾਰੇ ਇੱਕੋ ਜਿਹੇ ਜਾਂਝੀ ਨਹੀਂਓ ਵਾਰੀ ਲੱਭਦਾ। ਆਈ ਸਾਧਾਂ ਦੀ ਬਰਾਤ ਸਾਨੂੰ ਡਰ ਲੱਗਦਾ, ਆਈ ਸਾਧਾਂ ਦੀ ਬਰਾਤ ਸਾਨੂੰ ਡਰ ਲੱਗਦਾ।
ਸਾਰੇ ਇੱਕੋ ਜਿਹੇ ਜਾਂਝੀ ਪਰ ਲਾੜਾ ਅੱਡ ਨੀ, ਸਾਰੇ ਇੱਕੋ ਜਿਹੇ ਜਾਂਝੀ ਪਰ ਲਾੜਾ ਅੱਡ ਨੀ। ਅੱਜ ਸੁਲੱਖਣੀ ਵਿਆਹੁਣਿਆ ਵਿਆਹਿਆ ਰੱਬ ਨੇ, ਅੱਜ ਸੁਲੱਖਣੀ ਵਿਆਹੁਣਿਆ ਵਿਆਹਿਆ ਰੱਬ ਨੇ।
ਅਸੀਂ ਸਿੱਠਣੀਆਂ ਗਾਈਏ ਹੋਵੇ ਨੋਕ ਝੋਕ ਨੀ, ਅਸੀਂ ਸਿੱਠਣੀਆਂ ਗਾਈਏ ਹੋਵੇ ਨੋਕ ਝੋਕ ਨੀ। ਥੋੜ੍ਹਾ ਲਾੜੇ ਨੂੰ ਸਤਾਈਏ ਸਾਨੂੰ ਆਏ ਰੋਗ ਨੀ, ਥੋੜ੍ਹਾ ਲਾੜੇ ਨੂੰ ਸਤਾਈਏ ਸਾਨੂੰ ਆਏ ਰੋਗ ਨੀ, ਥੋੜ੍ਹਾ ਲਾੜੇ ਨੂੰ ਸਤਾਈਏ ਸਾਨੂੰ ਆਏ ਰੋਗ ਨੀ।
ਸਿੱਠਣੀਆਂ ਭੈਣੋ ਫੁੱਲਾਂ ਵਾਲ ਗਾਇਆ।
ਸਨ। ਕਹਿੰਦੇ ਪੁਰਾਣੇ ਸਮਿਆਂ ਅੰਦਰ ਬੀਬੀਆਂ ਨੇ ਬੈਠਣਾ, ਆਵਾਜ਼ ਦੂਜੇ ਪਿੰਡ 'ਚ ਜਾਇਆ ਕਰਦੀ ਸੀ। ਤੇ ਅਸੀਂ ਕਈ ਵਾਰੀ ਹੱਸ ਕੇ ਉਹਨਾਂ ਨੂੰ ਕਹਿੰਦੇ ਸੀ ਵੀ ਤੁਹਾਡੇ ਵਰਗੀਆਂ ਖੁਰਾਕਾਂ ਵੀ ਨਹੀਂ ਅੱਜ ਕੱਲ੍ਹ ਰਹਿ ਗਈਆਂ। ਆ ਤੁਸੀਂ ਦੇਸੀ ਘਿਓ ਖਾ ਲੈਂਦੇ, ਅੱਜ ਕੱਲ੍ਹ ਕੋਈ ਖਾਵੇ ਤਾਂ ਬੀਪੀ ਝੱਟ ਵੱਧ ਜਾਂਦਾ ਹੈ। ਵੀ ਬਿਮਾਰੀਆਂ ਇੰਨੀਆਂ ਬੰਦੇ ਦੀਆਂ ਵੱਧ ਗਈਆਂ ਵੀ ਚੰਗੀ ਖੁਰਾਕ ਵੀ ਹੈ ਨਹੀਂ। ਔਰ ਮਹਾਰਾਜ ਨੇ ਕਿਰਪਾ ਕੀਤੀ, ਅਸੀਂ ਅੱਜ ਆਪ ਜੀ ਦੇ ਸਨਮੁਖ ਵਿਚਾਰਾਂ ਦੀ ਸਾਂਝ ਪਾਉਣ ਵਾਸਤੇ ਆਏ। ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਦੇ ਆਨੰਦ ਕਾਰਜ ਮਾਤਾ ਸੁਲੱਖਣੀ ਜੀ ਦੇ ਨਾਲ ਹੋਏ। ਸ਼ਾਰਟ ਅੰਦਰ ਅਸੀਂ ਆਪ ਜੀ ਦੇ ਨਾਲ ਇਤਿਹਾਸ ਜਿਹੜਾ ਸਾਂਝਾ ਕੀਤਾ ਹੈ। ਪਰਿਵਾਰ ਵੱਲੋਂ ਦਿੱਤਾ ਹੋਇਆ ਸਮਾਂ ਸਮਾਪਤ ਹੈ। ਫਿਰ ਕਿਤੇ ਸਮਾਂ ਮਿਲਿਆ, ਰੱਬ ਵਰਗੀਆਂ ਸੰਗਤਾਂ ਦੇ ਦਰਸ਼ਨ ਦੀਦਾਰੇ ਕਰਾਂਗੇ। ਅਸੀਂ ਗੁਰ ਇਤਿਹਾਸ ਵਿੱਚੋਂ ਵਿਚਾਰਾਂ ਦੀ ਸਾਂਝ ਪਾਵਾਂਗੇ।